ਹਾਂਜੀ ਪ੍ਰਧਾਨ ਜੀ, ਇਹ ਕਿਸ ਵਿਸ਼ੇ ਨੂੰ ਲੈ ਕੇ ਮੀਟਿੰਗ ਰੱਖੀ ਗਈ ਹੈ?
ਮੈਂ ਗੁਰਭੇਜ ਰੋਹੀਵਾਲਾ, ਜ਼ਿਲ੍ਹਾ ਪ੍ਰਧਾਨ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਫਾਜ਼ਿਲਕਾ, ਦੱਸਣਾ ਚਾਹੁੰਦਾ ਕਿ ਅੱਜ ਅਸੀਂ ਵਿਸ਼ੇਸ਼ ਏਜੰਡੇ ਤੇ ਗੱਲ ਕੀਤੀ ਹੈਗੀ ਹੈ, ਜੋ ਪਿਛਲੇ ਦਿਨੀ ਸਤਾਈ ਤੋਂ ਲੈ ਕੇ ਇਕੱਤੀ ਤੱਕ ਪੱਕੇ ਮੋਰਚੇ ਜ਼ਿਲ੍ਹੇ ਪੱਧਰੀ ਲੱਗਣੇ ਸਨ ਨਵੀਂ ਖੇਤੀ ਨੀਤੀ ਨੂੰ ਲੈ ਕੇ ਲਾਗੂ ਕਰਾਉਣ ਲਈ, ਜਿਹੜੀ ਸਰਕਾਰ ਲੰਮੇ ਸਮੇਂ ਤੋਂ ਭੱਜ ਰਹੀ ਹੈ। ਉਸ ਲਈ ਪਿਛਲੇ ਦਿਨਾਂ ਦੇ ਵਿੱਚ ਸਰਕਾਰ ਨੇ, ਜਦੋਂ ਜਥੇਬੰਦੀ ਨੇ ਫੈਸਲਾ ਕਰ ਲਿਆ ਕਿ ਅਸੀਂ ਪੱਕੇ ਮੋਰਚੇ ਲਾਵਾਂਗੇ, ਉਹਨਾਂ ਦਿਨਾਂ ਦੇ ਵਿੱਚ ਸਰਕਾਰ ਨੇ ਐਨ ਮੌ- ਐਨ ਮੌਕੇ ਤੇ ਆਪਣਾ ਇੱਕ ਮੌਨਸੂਨ ਸੈਸ਼ਨ ਰੱਖਿਆ ਹੈਗਾ ਚੰਡੀਗੜ੍ਹ ਦੇ ਵਿੱਚ, ਵਿਧਾਨ ਸਭਾ ਦੇ ਵਿੱਚ। ਪਰ ਜਥੇਬੰਦੀ ਨੇ ਬਾਜ ਦੀ ਅੱਖ ਨਾਲ ਵੇਖਦਿਆਂ ਹੋਇਆਂ ਇਹ ਫੈਸਲਾ ਕੀਤਾ ਕਿ ਖੇਤ ਨਵੀਂ ਖੇਤੀ ਨੀਤੀ ਲਾਗੂ ਕਰਾਉਣ ਦੇ ਲਈ ਪੰਜਾਬ ਦੇ ਕਿਸਾਨ ਲੱਕ ਬੰਨ੍ਹ ਕੇ ਕੰਮ ਕਰ ਰਹੇ ਨੇ। ਸੋ ਉਸ ਉਹਨਾਂ ਦੀਆਂ ਤਿਆਰੀਆਂ ਵਜੋਂ ਫੈਸਲਾ ਕੀਤਾ, ਜਿਹੜਾ ਪੰਜ ਦਿਨਾਂ ਦੇ ਜ਼ਿਲ੍ਹਾ ਪੱਧਰੇ ਹੈੱਡਕੁਆਟਰਾਂ ਦੇ ਧਰਨੇ ਅਹ ਮੋਰਚੇ ਸਨ, ਉਹਨਾਂ ਨੂੰ ਬਦਲ ਕੇ ਚੰਡੀਗੜ੍ਹ ਦੇ ਵਿੱਚ ਇੱਕ ਤਰੀਕ ਤੋਂ ਲੈ ਕੇ ਜਿੰਨੇ ਦਿਨ ਸੈਸ਼ਨ ਚੱਲਣਾ ਹੈਗਾ, ਓਨੇ ਦਿਨ ਹੀ ਇਧਰੋਂ ਜਥੇਬੰਦੀ ਨੇ ਫੈਸਲਾ ਕੀਤਾ ਹੈਗਾ ਕਿ ਓਨੇ ਦਿਨ ਹੀ ਕਿਸਾ- ਕਿਸਾਨਾਂ ਦਾ ਉੱਥੇ ਸਟੇਜ ਲਾ ਕੇ ਸੈਸ਼ਨ ਚਲਾਇਆ ਜਾਊਗਾ। ਨਵੀਂ ਖੇਤੀ ਨੀਤੀ ਲਾਗੂ ਕਰਾਉਣ ਦੇ ਲਈ ਪੁਰਜ਼ੋਰ ਮੰਗਾਂ ਨੂੰ ਉੱਥੇ ਉਭਾਰੀਆਂ ਜਾਣਗੀਆਂ, ਜਿਹਦੇ ਵਿੱਚੋਂ ਬਹੁਤ ਸਾਰੀ ਕਰਜ਼ੇ ਦੀ ਮਾਫੀ ਦੀ ਮੰਗ ਹੈਗੀ ਹੈ। ਉਹਦੇ ਨਾਲ ਰੇਹਾਂ ਸਪਰੇਆਂ ਜਿਹੜੀਆਂ ਮਾੜੀਆਂ ਹੈਗੀਆਂ ਨੇ, ਉਹਦੇ ਵਿੱਚ ਕਿਸਾਨ ਥੋੜ ਜ਼ਮੀਨੇ ਕਿਸਾਨਾਂ, ਬੇਜ਼ਮੀਨੇ ਕਿਸਾਨਾਂ ਦੀ ਜਿਹੜੀ ਅ, ਥੋੜ ਪੂਰੀ ਕਰਨ ਦੀ ਗੱਲ ਹੈਗੀ ਹੈ, ਮਜ਼ਦੂਰਾਂ ਨੂੰ, ਨੌਜਵਾਨਾਂ ਨੂੰ ਜਿਹੜੀਆਂ ਨੌਕਰੀਆਂ ਦੀ ਗੱਲ ਹੈਗੀ ਹੈ, ਉਹਦੇ ਨਾਲ ਬਹੁਤ ਸਾਰੀਆਂ ਜਿਹੜੀਆਂ ਗੱਲਾਂ ਹੈਗੀਆਂ ਨੇ, ਪਾਣੀ ਨੂੰ ਸਾਫ਼ ਕਰਨੀਆਂ ਨੇ, ਮੰਗਾਂ ਸਾਰੀਆਂ ਨੂੰ ਪੂਰੀਆਂ ਕਰਾਉਣ ਦੇ ਲਈ ਪੰਜ ਦਿਨ ਜ਼ੋਰ ਨਾਲ ਉੱਥੇ ਸਟੇਜਾਂ ਚੱਲਣਗੀਆਂ। ਉਸ ਤੋਂ ਬਾਅਦ ਜੇਕਰ ਸਰਕਾਰ ਨਵੀਂ ਖੇਤੀ ਪੰਜਾਂ ਦਿਨਾਂ 'ਚ ਲਾਗੂ ਨਹੀਂ ਕਰਦੀ, ਤਾਂ ਉੱਥੇ ਪੰਜ ਤਰੀਕ ਨੂੰ ਇਹ ਅਗਲੇ ਮੋਰਚੇ ਦੀ ਤਿਆਰੀ ਕਰਕੇ ਤੇ ਉਹਦਾ ਐਲਾਨ ਕਰਕੇ ਉੱਠਾਂਗੇ ਤੇ ਅਗਲਾ ਮੋਰਚਾ ਫਿਰ ਤਿਆਰੀਆਂ ਵਿੱਚ ਵਿੱਢਿਆ ਜਾਊਗਾ। ਧੰਨਵਾਦ।
ਦੂਸਰੀ, ਅੱਜ ਆਹ ਦੋ ਏਜੰਡੇ ਨੇ ਆਪਣੇ। ਇੱਕ ਏਜੰਡਾ ਹੈਗਾ ਜਿਹੜਾ ਆਪਾਂ ਚੰਡੀਗੜ੍ਹ ਨੂੰ ਤਿਆਰੀ ਦੀ ਵਾਸਤੇ ਪ੍ਰਬੰਧਾਂ ਦਾ, ਜਦੋਂ ਕੀ ਪ੍ਰਬੰਧ ਕਰਨੇ ਨੇ, ਕਿਵੇਂ ਸਾਰੀ ਸੰਗਤ ਨੂੰ ਲੈ ਕੇ ਜਾਣਾ ਹੈ ਆਪਾਂ, ਇਹਨਾਂ ਦੇ ਕੀ ਪ੍ਰਬੰਧ, ਕੀ ਵਹੀਕਲ ਨੇ ਸਾਰੇ ਆਪਣੇ, ਉਹ ਕਿਵੇਂ ਖਾਣ ਪੀਣ ਦਾ ਵਸਤੂ ਜੇ ਵੀ, ਕਿਉਂਕਿ ਪੰਜਾਬ ਸਰਕਾਰ ਨਾਲ ਆਪਣੇ ਟੱਕਰ ਲੱਗਣ ਜਾ ਰਹੀ ਹੈ। ਔਰ ਦੂਜਾ ਏਜੰਡਾ ਹੋਊਗਾ ਆਪਣੇ, ਉਹ ਪ੍ਰਧਾਨ ਜੀ ਦੱਸਣਗੇ ਵੀ ਜਿਹੜਾ ਇੱਥੋਂ ਆਪਾਂ ਅਦਲਾ ਬਦਲੀ ਕੀਤੀ ਏ, ਵੀ ਜਿਵੇਂ ਆਪਾਂ ਅਹ, ਸਤਾਈ ਤਰੀਕ ਨੂੰ ਮੋਰਚੇ ਲਾਉਣੇ ਸੀ ਡੀਸੀ ਦਫ਼ਤਰਾਂ ਅੱਗੇ, ਤੇ ਹੁਣ ਆਪਾਂ ਮੋਰਚਾ ਜਿਹੜਾ ਚੰਡੀਗੜ੍ਹ ਨੂੰ ਸ਼ਿਫਟ ਕੀਤਾ ਹੈ, ਉਹ ਮੋਰਚੇ ਬਾਰੇ ਪ੍ਰਬੰਧ ਸਾਰਾ ਉਹ ਉਹਦੇ ਤੇ ਵਿਆਖਿਆ ਗੁਰਭੇਜ ਸਿੰਘ ਕਰਨਗੇ। ਪ੍ਰਬੰਧਾਂ ਬਾਰੇ ਮੈਂ ਤੁਹਾਡੇ ਨਾਲ ਗੱਲ ਸਾਰੀ ਸਾਂਝੀ ਕਰਦਾ, ਕਿਉਂਕਿ ਪ੍ਰਬੰਧਾਂ ਦੀ ਜਿਹੜੀ ਗੱਲ ਏ, ਪ੍ਰਬੰਧਾਂ ਦੀ ਜਿਹੜੀ ਗੱਲ ਏ, ਕਿਉਂਕਿ ਲੜਾਈ ਤੁਹਾਡੀ ਬਹੁਤ ਹੀ ਵੱਡੀ ਲੱਗਣ ਲੱਗੀ ਏ, ਕਿਉਂਕਿ ਆਪਾਂ ਜਿਹੜੀ ਲੜਾਈ ਸ਼ੁਰੂ ਕੀਤੀ ਏ ਪੰਜਾਬ ਸਰਕਾਰ ਨਾਲ, ਇਸ ਲੜਾਈ ਬਾਰੇ ਤੁਹਾਨੂੰ ਸਾਰਿਆਂ ਨੂੰ ਭਲੀ ਭਾਂਤ ਪਤਾ ਹੀ ਵੀ ਖੇਤੀ ਨੀਤੀ ਪਾਲਿਸੀ ਤੇ ਆਪਾਂ ਲੜਾਈ ਸ਼ੁਰੂ ਕੀਤੀ ਏ, ਵਧੀਆ ਖੇਤੀ ਬਣਾਉਣ ਵਾਸਤੇ, ਮਜ਼ਦੂਰਾਂ ਦੀ ਮਜ਼ਦੂਰੀ ਵਧੀਆ ਬਣਾਉਣ ਵਾਸਤੇ। ਜਿਹੜੀ ਵੀ ਸਾਡੀ ਇਹ ਖੇਤੀ ਦੀ ਗੱਲ ਏ, ਉਹ ਸਾਰੀ ਇੱਕ ਇੱਕ ਗੱਲ ਇਹਦੇ ਵਿੱਚ ਲਿਖੀ ਹੋਈ ਏ। ਉਹਦੇ ਤੇ ਆਪਾਂ ਲੜਾਈ ਸ਼ੁਰੂ ਕੀਤੀ, ਪਿਛਲੇ ਲਗਭਗ ਮਹੀਨਾ ਹੀ ਹੋ ਗਿਆ ਆਪਾਂ ਤਿਆਰੀ ਕਰਦਿਆਂ ਨੂੰ, ਪਰ ਉਹ ਜਿਹੜਾ ਆਪਾਂ ਨੂੰ ਫੌਰੀ ਬਦਲਣਾ ਪਿਆ, ਉਹਦੇ ਬਾਰੇ ਪ੍ਰਧਾਨ ਜੀ ਦੱਸਣਗੇ। ਇਧਰ ਪ੍ਰਬੰਧਾਂ ਬਾਰੇ ਮੈਂ ਤੁਹਾਡੇ ਅੱਗੇ ਬੇਨਤੀ ਕਰਦਾ ਵੀ ਆਪਾਂ ਜਿਹੜੇ ਪਿੰਡ ਨੇ, ਪਿੰਡ ਪ੍ਰਤੀ ਆਪਾਂ ਕਿਵੇਂ ਟਰਾਲੀਆਂ ਲੈ ਕੇ ਜਾਣੀਆਂ ਨੇ, ਕਿੰਨਾ ਆਪਾਂ ਰਾਸ਼ਨ ਪਾਣੀ ਲੈ ਕੇ ਜਾਣਾ ਹੈ, ਕਿੰਨਾ ਆਪਾਂ ਜਿਹੜਾ ਆਪਦਾ ਪਰਿਵਾਰ ਹੈ ਉਹ ਲੈ ਕੇ ਜਾਣਾ ਹੈ। ਕਿਉਂਕਿ ਇਹਦੇ ਬਾਰੇ ਤੁਹਾਨੂੰ ਤੁਸੀਂ ਭਲੀ ਭਾਂਤ ਸਾਰੇ ਜਾਣਦੇ ਹੋ ਕਿ ਜੇ ਆਪਾਂ ਵੱਡੀ ਪੰਜਾਬ ਦੀ ਸਰਕਾਰ ਨਾਲ ਟੱਕਰ ਲਾਉਣੀ ਹੈ, ਕਿਉਂਕਿ ਉੱਥੇ ਮੁੱਖ ਮੰਤਰੀ ਦਾ ਆਪਾਂ ਸੰਸਦ ਘੇਰਨਾ ਹੈ, ਉਹ ਕੋਈ ਨਿੱਕੀ ਮੋਟੀ ਗੱਲ ਨਹੀਂ ਗੀ। ਪੰਜਾਬ ਸਰਕਾਰ ਏ, ਪੰਜਾਬ ਸਰਕਾਰ ਪੁਲਿਸ ਦਾ ਜ਼ੋਰ ਵੀ ਵਿਖਾਉਂਦੀ ਏ, ਆਪਦਾ ਜ਼ੋਰ ਵੀ ਵਿਖਾਉਂਦੀ ਏ, ਰਾਜਨੀਤੀ ਵੀ ਬਹੁਤ ਕਰੇਗੀ, ਉਹ ਵੀ ਬਹੁਤ ਆਪਾਂ ਨੂੰ ਰਾਹ ਗੁੰਮਰਾਹ ਵੀ ਕਰੇਗੀ, ਆਗੂਆਂ ਨਾਲ ਵੀ ਬੜਾ ਕੁਝ ਕਰੇਗੀ, ਪਰ ਜਿੰਨਾ ਚਿਰ ਉੱਤੋਂ ਆਪਣਾ ਪ੍ਰਬੰਧ ਨਹੀਂ ਹੁੰਦਾ, ਉੱਤੋਂ ਫੈਸਲਾ ਨਹੀਂ ਹੁੰਦਾ, ਓਨਾ ਚਿਰ ਥੱਲੇ ਆਪਾਂ ਇਸੇ ਤਰ੍ਹਾਂ ਹੀ ਆਪਣਾ ਝੰਡਾ ਡੰਡਾ, ਟਰਾਲੀਆਂ ਤਿਆਰ ਹੋਣਗੀਆਂ, ਇਸੇ ਤਰ੍ਹਾਂ ਹੀ ਆਪਾਂ ਆਪਦੀ ਤਿਆਰੀ ਕਰਕੇ ਤੁਰਨਾ ਹੈ। ਤਿਆਰੀ ਜਿਹੜੀ ਏ ਉਹਦੇ ਜਿਹੜੀ ਸਾਡੇ ਵੱਲੋਂ ਮੰਗ ਆਈ ਇਧਰੋਂ ਜ਼ਿਲ੍ਹਾ ਟੀਮ ਵੱਲੋਂ ਕਿ ਆਪਾਂ ਟਰਾਲੀਆਂ ਦੀ ਤਿਆਰੀ ਕਰੀਏ, ਕਿਉਂਕਿ ਟਰਾਲੀਆਂ ਤੋਂ ਬਿਨਾਂ ਆਪਣਾ ਕੋਈ ਹੋਰ ਉੱਥੇ ਬਸੇਰਾ ਨਹੀਂ ਬਣਦਾ ਹੈਗਾ। ਟਰਾਲੀਆਂ ਜਿਹੜੀਆਂ ਤੁਹਾਡੀਆਂ ਇੱਕ ਘਰ ਏ, ਕਿਉਂਕਿ ਦਿੱਲੀ ਤੁਸੀਂ ਇਹ ਤੁਹਾਡੇ ਕੋਲ ਉਦਾਹਰਨ ਵੀ ਹੈਗੀ ਏ, ਬਾਰ-ਬਾਰ ਉਹਦੇ ਤੇ ਆਪਾਂ ਗੱਲ ਕਰੀਏ, ਦਿੱਲੀ ਵਿੱਚ ਤੁਸੀਂ ਟਰਾਲੀਆਂ ਲੈ ਕੇ ਗਏ, ਤੁਸੀਂ ਘਰ ਹੀ ਲੈ ਗਏ ਹੋ ਆਪਦਾ ਨਾਲ, ਉਹ ਰਸੋਈ ਵੀ ਉਹਦੇ ਵਿੱਚ, ਲੀੜਾ ਟਾਕੀ ਵੀ ਉਹਦੇ ਵਿੱਚ, ਬਿਸਤਰੇ ਵੀ ਤੁਹਾਡੇ ਉਹਦੇ ਵਿੱਚ, ਖਾਣ ਪੀਣ ਵਾਲਾ ਸਾਰਾ ਵਸਤੂ ਤੁਹਾਡਾ ਉਹਦੇ ਵਿੱਚ ਟਰਾਲੀਆਂ ਤੇ ਗਿਆ। ਜੇਕਰ ਤੁਸੀਂ ਕੋਈ ਹੋਰ ਵਹੀਕਲ ਲੈ ਕੇ ਜਾਂਦੇ ਹੋ, ਮੰਨ ਲਓ ਬੱਸਾਂ ਹੀ ਲੈ ਕੇ ਜਾਂਦੇ ਹੋ, ਬੱਸਾਂ ਦੇ ਵਿੱਚ ਉਹ ਤੁਹਾਨੂੰ ਆਨੰਦ ਨਹੀਂ ਬਣਨਾਗਾ, ਕਿਉਂਕਿ ਉੱਥੇ ਸੌਣ ਬਹਿਣ ਦਾ ਮੌਸਮ ਦੀ ਤਬਦੀਲੀ ਏ ਤੇ ਇੱਕ ਮਿੰਟ ਬਾਅਦ ਬਾਰਿਸ਼ ਆ ਜਾਂਦੀ ਏ। ਤੇ ਜੇ ਤੁਹਾਡੇ ਕੋਲ ਟਰਾਲੀਆਂ ਦਾ ਆਪਾਂ ਲਗਾਤਾਰ ਆਪਣੀ ਜਥੇਬੰਦੀ ਵੱਲੋਂ ਪੰਜ ਦਿਨਾਂ ਦਾ ਤਾਂ ਐਲਾਨ ਹੈਗਾ ਹੀ ਏ, ਇੱਕ ਤਰੀਕ ਤੋਂ ਲੈ ਕੇ ਪੰਜ ਤਰੀਕ ਤੱਕ, ਪਰ ਉਦੋਂ ਗਾਂਹ ਜਿਹੜਾ ਚਾਰ ਤਰੀਕ ਨੂੰ ਮੀਟਿੰਗ ਹੋ ਕੇ ਸੂਬੇ ਦੀ, ਪੰਜ ਤਰੀਕ ਨੂੰ ਕੀ ਫੈਸਲਾ ਆਉਂਦਾ ਹੈ, ਅਗਾਂਹ ਹੋਰ ਵੱਧਦਾ, ਬਦਲਦੇ ਨੇ, ਸ਼ਿਫਟ ਕਰਦੇ ਨੇ, ਕੀ ਕਰਦੇ ਨੇ, ਉਹ ਉਹ ਪੰਜ ਤਰੀਕ ਨੂੰ ਫੈਸਲਾ ਆਊਗਾ। ਪਰ ਟਰਾਲੀਆਂ ਦੀ ਜਿਹੜਾ ਜ਼ੋਰ ਏ ਉਹ ਇਹੋ ਹੀ ਹੈ ਵੀ ਟਰਾਲੀਆਂ ਤੋਂ ਬਿਨਾਂ ਤੁਸੀਂ ਲੜਾਈ ਨਹੀਂ ਲੜ ਸਕਦੇ, ਕਿਉਂਕਿ ਟਰਾਲੀ ਜਿਹੜਾ ਟਰੈਕਟਰ ਟਰਾਲੀ ਤੁਹਾਡਾ ਇੱਕ ਵੱਡਾ ਜੀਵਨ ਸਾਥੀ ਏ, ਧਰਤੀ ਮਾਤਾ ਨਾਲ ਵੀ ਤੇ ਤੁਹਾਡੇ ਘਰ ਪਰਿਵਾਰ ਨਾਲ ਵੀ। ਤੁਹਾਨੂੰ ਦੁੱਖ ਤਕਲੀਫ ਹੁੰਦੀ ਹੈ, ਤੁਹਾਨੂੰ ਵਸਤੂ ਦੀ ਲੋੜ ਹੁੰਦੀ, ਟਰਾਲੀ ਭਜਾ ਕੇ ਤੁਸੀਂ ਵਰਤਦੇ ਹੋ। ਇਹੋ ਹੀ ਆਪਣੀ ਲੜਾਈ ਏ ਵੀ ਆਪਾਂ ਟਰਾਲੀ ਦੇ ਨਾਲ ਜਿਹੜੀ ਲੜਾਈ ਲੜਨੀ ਏ, ਕਿਉਂਕਿ ਟਰਾਲੀਆਂ ਜਦੋਂ ਤੁਸੀਂ ਲੈ ਕੇ ਤੁਰ ਪਏ ਤੇ ਸਰਕਾਰ ਦੀਆਂ ਵੀ ਚੀਕਾਂ ਪੈਣਗੀਆਂ ਵੀ ਯਾਰ ਫਾਜ਼ਿਲਕਾ ਦੇ ਵਿੱਚੋਂ ਤਾਂ ਪੰਦਰਾਂ ਵੀਹ ਟਰਾਲੀਆਂ ਆਉਂਦੀਆਂ ਪਈਆਂ ਨੇ, ਬੰਦਿਆਂ ਨੇ ਭਰੀਆਂ ਨੇ, ਵਸਤੂ ਇਹਨਾਂ ਦੇ ਕੋਲ ਏ, ਰਾਸ਼ਨ ਪਾਣੀ ਕੋਲ ਏ, ਇਹਨਾਂ ਕੋਲ ਤਾਂ ਮਹੀਨੇ ਦਾ ਰਾਸ਼ਨ ਹੈ, ਦੋ ਮਹੀਨੇ ਦਾ ਰਾਸ਼ਨ ਹੈ। ਜਿਵੇਂ ਆਪਾਂ ਜਦੋਂ ਦਿੱਲੀ ਗਏ ਆ, ਲਗਭਗ ਜ਼ਿਆਦੀਆਂ ਵੀਡੀਓ ਆਈਆਂ ਵੀ ਸਾਲ ਸਾਲ ਦਾ ਰਾਸ਼ਨ ਲੈ ਕੇ ਚੱਲੇ ਆ।
ਸਾਲ ਸਾਲ ਦਾ ਰਾਸ਼ਨ ਲੈ ਕੇ ਚੱਲੇ ਆ। ਕੋਈ ਛੇ ਛੇ ਮਹੀਨਿਆਂ ਦਾ ਕਹਿ ਕੇ ਰਾਸ਼ਨ ਤੁਰਿਆ ਸੀਗਾ, ਤੇ ਜਦੋਂ ਇੰਨੀ ਗੱਲ ਸਰਕਾਰ ਨੂੰ ਕਹੀ ਸੀਗੀ ਤਾਂ ਉਹਨੂੰ ਪਤਾ ਲੱਗ ਗਿਆ ਸੀਗਾ ਵੀ ਛੇ ਮਹੀਨਿਆਂ ਦਾ ਰਾਸ਼ਨ ਜਿਹੜਾ ਲੈ ਕੇ ਆਉਂਦੇ ਪਏ ਨੇ, ਛੇਤੀ ਮੁੜਨ ਵਾਲੇ ਨਹੀਂਗੇ।